ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤੀਹੇ ਪਹਿਰ ਦਾ ਟਾਈਮ ਆ, 3 ਵੱਜ ਚੁੱਕੇ ਨੇ ਤੇ ਮੈਂ ਧਰੀ ਆ ਹੁਣ ਚਾਹ। ਤਾਂ ਚਾਹ ਸਿਰਫ ਨਾ ਥੋੜ੍ਹੀ ਜਿਹੀ ਧਰੀ ਆ ਕਿਉਂਕਿ ਜੀ ਬੱਚੇ ਘਰੇ ਨਹੀਂ ਗੇ, ਬੱਚੇ ਗਏ ਹੋਏ ਨੇ ਗਰਾਊਂਡ ਦੇ ਵਿੱਚ। ਉੱਥੇ ਹੈਗਾ ਅੱਜ ਟੂਰਨਾਮੈਂਟ ਕਬੱਡੀ ਦਾ ਤੇ ਸਵੇਰ ਦੇ ਹੀ ਉੱਥੇ ਨੇ। ਬਹੁਤ ਜ਼ਿਆਦਾ ਰੌਣਕ ਲੱਗੀ ਪਈ ਆ ਆਪਣੇ ਦਰਾਂ ਤੇ, ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਆਵਾਜ਼ ਵੀ ਆਉਂਦੀ ਹੋਊਗੀ। ਤੇ ਉੱਥੇ ਗਏ ਹੋਏ ਨੇ, ਫਿਰ ਉੱਥੇ ਖੁੱਲ੍ਹਾ ਚੱਲਦਾ ਹੈ ਚਾਹ ਪਾਣੀ ਹੈ ਨਾ, ਪ੍ਰਸ਼ਾਦਾ ਵਗੈਰਾ ਵੀ ਚੱਲਦਾ ਹੈ। ਉੱਥੇ ਹੀ ਨੇ ਅੱਜ। ਇੱਕ ਦੋ ਵਾਰੀ ਗੇੜਾ ਮਾਰ ਗਏ, ਜਸਕਰਨ ਮਾਰ ਗਿਆ, ਸਹਿਜ ਨਹੀਂ ਆਇਆ ਹੈਗਾ ਸਵੇਰ ਦਾ। ਤੇ ਸਹਿਜ ਪਤਾ ਨਹੀਂ ਉੱਥੇ ਕੋਈ ਲਿਖਦਾ ਕੁਛ ਹੈ ਨਾ, ਬੈਠਾ ਉੱਥੇ ਹੀ ਆ। ਤੇ ਜਸਕਰਨ ਤਾਂ ਆ ਗਿਆ ਸੀਗਾ, ਉਹ ਤਾਂ ਉਹ ਕੁਲਚੇ ਵਗੈਰਾ ਲਿਆ ਕੇ ਖਾ ਗਿਆ, ਪੈਸੇ ਲੈਣ ਆਇਆ ਸੀਗਾ। ਤੇ ਫਿਰ ਇੱਕ ਵਾਰ ਜੂਸ ਜਿਹਾ ਮੰਗਾ ਲਿਆ ਕੇ ਪੀ ਗਿਆ, ਉੱਥੇ ਏਦਾਂ ਗੇੜਾ ਮਾਰਦਾ ਫਿਰੀ ਜਾਂਦਾ। ਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਤੇ ਜਿਹੜੇ ਨਵੇਂ ਜੁੜ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਕੱਲ੍ਹ ਇੱਕ ਕਮੈਂਟ ਆਇਆ ਸੀਗਾ ਬੱਬੂ ਸਿੰਘ ਜੀ ਦੀ ਆਈਡੀ ਤੋਂ, ਭੈਣਾ ਪਤਾ ਨਹੀਂ ਭਰਾ ਏ, ਉਹ ਕਹਿੰਦੇ ਸੀਗੇ ਵੀ ਤੁਸੀਂ ਕੈਮਰੇ ਦੇ ਸਾਹਮਣੇ ਆਇਆ ਕਰੋ। ਪਹਿਲਾਂ ਤਾਂ ਮੈਂ ਕੈਮਰੇ ਸਾਹਮਣੇ ਆਉਂਦੀ ਸੀ, ਹੁਣ ਥੋੜ੍ਹੇ ਦਿਨ ਹੋ ਗਏ ਮੈਂ ਨਹੀਂ ਆਈ ਹੈਗੀ ਤੇ ਇੱਦਾਂ ਹੀ ਤੁਰੀ ਫਿਰਦੀ ਮਤਲਬ ਵੀਡੀਓ ਬਣਾ ਲੈਂਦੀ ਸੀਗੀ, ਕੰਮ ਕਾਰ ਕਰਦੀ ਸੀ ਤੇ ਆਵਾਜ਼ ਲਾ ਜਾਂਦੀ ਸੀਗੀ। ਉਹਦਾ ਕਾਰਨ ਇਹ ਸੀਗਾ ਕਿ ਮੇਰੀ ਅੱਖ ਨਾ ਥੋੜ੍ਹੀ ਜਿਹੀ ਪਤਾ ਨਹੀਂ ਕੀ ਹੋ ਗਿਆ, ਇੱਥੇ ਜ਼ਖਮ ਜਿਹੇ ਹੋ ਗਏ ਸੀਗੇ ਕਾਫੀ, ਹਲੇ ਵੀ ਨੇ ਹੁਣ ਥੋੜ੍ਹੇ ਥੋੜ੍ਹੇ ਖਾਜ ਜਿਹੀ ਵਾਂਗੂ ਹੋਈ ਪਈ ਜਾਂਦੀ ਫਿੰਨਸੀ ਆ, ਉਹਦੇ ਕਰਕੇ ਮੈਨੂੰ ਲੋਟ ਨਹੀਂ ਲੱਗ ਰਿਹਾ ਸੀਗਾ ਕੈਮਰੇ 'ਤੇ ਆਉਣਾ। ਤੇ ਚਲੋ ਮੈਂ ਕਿਹਾ ਚਲੋ ਅੱਜ ਤੁਹਾਡੀ ਖਾਹਿਸ਼ 'ਤੇ ਆ ਜਾਂਦੀ ਹਾਂ, ਤੁਸੀਂ ਕਿਹਾ ਹੈ ਨਾ, ਧੰਨਵਾਦ। ਬਣਾ ਲਈਏ, ਫਿਰ ਉਸ ਤੋਂ ਬਾਅਦ ਲੱਗਦੇ ਕੰਮ ਕਾਰ ਆਪਣੇ, ਬਣੇ ਰਹੋ ਬਲੌਗ ਦੇ ਨਾਲ। ਕੱਪੜੇ ਚੱਕਦੇ ਆ ਬਾਹਰੋਂ, ਕੱਪੜੇ ਪਏ ਨੇ ਬਹੁਤ ਜ਼ਿਆਦਾ ਆਪਣੇ ਤੇ ਇੱਥੇ ਰੌਣਕ ਲੱਗ ਜਾਂਦੀ ਉਹ ਬਹੁਤ। ਥੋੜ੍ਹੇ ਚਿਰ ਬਾਅਦ ਕੋਈ ਕੁਛ ਕਰਾ ਦਿੰਦਾ, ਕੋਈ ਕੁਛ ਕਰਾ ਦਿੰਦਾ। ਪਹਿਲਾਂ ਵੀ ਹੋਇਆ ਸੀ ਇੱਕ ਟੂਰਨਾਮੈਂਟ ਆਪਣੇ, ਹੁਣ ਫੇਰ ਹੁਣ ਜੰਚੀ ਬੜੇ ਪੱਧਰ ਤੇ ਆ, ਇਨਾਮ ਬੜੇ ਬੜੇ ਨੇ। ਪਹਿਲਾਂ ਮੈਂ ਕੰਮ ਕਰ ਕਰਕੇ ਪੈ ਗਈ ਤੇ ਕੁਛ ਨਹੀਂ ਬਣਾਇਆ, ਮੈਂ ਕਿਹਾ ਹੁਣ ਉੱਠੀ ਤੇ ਮੈਂ ਕਿਹਾ ਚਲੋ ਹੁਣ ਕਰੀਏ ਪਸ਼ੂਆਂ ਦਾ ਕੰਮ ਸਟਾਰਟ ਕਰੀਏ। ਬਸ ਚਾਹ ਬਣ ਜਵੇ, ਪੀ ਕੇ ਫਿਰ ਲੱਗਦੇ ਆਪਦੇ ਕੰਮ ਕਾਰ। ਢੱਕ ਦੇ ਮੈਂ ਬਾਹਰੋਂ ਪਲੇਟ ਲਿਆ ਕੇ, ਫਿਰ ਮਿਲਦੇ ਹਾਂ।
ਚਲੋ ਚੱਲ ਥੱਲੇ ਚੱਲੀਏ, ਚੱਲ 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 ਚੱਲ। ਧੱਕਾ ਲਾਉਣਾ ਪੈਂਦਾ ਤਾਂ ਉੱਤੋਂ ਦੀ ਮੜ ਮੜ, ਫੇਰ ਭੱਜੀਆਂ ਜਾਂਦੀਆਂ ਥੱਲੇ ਨੂੰ। ਆ ਵੀ ਕੱਪੜੇ ਲਾ ਲਈਏ। ਦੇਖੋ ਕਿੰਨੀ ਵਧੀਆ ਵਿਹੜੇ 'ਚ ਛਾਂ ਆਈ ਵੀ ਆ। ਹੁਣ ਤਾਂ ਆਉਣ ਲੱਗ ਗਈ ਸ਼ਾਮ, ਧੁੰਦ ਜਿਹੀ ਫੁੱਟਣ ਲੱਗ ਗਈ। ਤੇ ਬਾਕੀ ਨਾਲੇ ਕੱਪੜੇ ਲਾ ਲਾ, ਨਾਲੇ ਗੋਹਾ ਖਿੱਚਣ ਵਾਲਾ ਖੜੀਆਂ ਗੋਹਾ ਖਿੱਚ ਦਈਏ, ਟਾਈਮ ਹੋ ਗਿਆ ਕੱਖਾਂ ਦਾ। ਸਿੱਟ ਨਾ ਦਿਓ, ਚਲੋ ਉੱਧਰ ਆ ਜਾਓ। ਚਲੋ ਉੱਧਰ ਆਇਆ ਉਰੇ। ਸਾਰੇ ਮੁਰਗੇ ਖੁੱਲੇ ਫਿਰਦੇ ਨੇ ਬਾਹਰ, ਦੇਖੋ ਚਾਹੇ ਕੋਈ ਚੱਕ ਕੇ ਲੈ ਜਾਵੇ ਕੁੱਤਾ ਬਿੱਲਾ। ਪਿਛਲਾ ਗੇਟ ਵੀ ਖੋਲ ਗਏ, ਇਹਨਾਂ ਨੂੰ ਬੰਦ ਕਰ ਦਈਏ। ਆ ਜਾ ਇੱਧਰ, ਚਲੋ ਅੰਦਰ, ਚਲੋ ਖੜੇ, ਚਲੋ ਖੜੇ, ਆ ਆ ਆ ਆ ਆ ਆ ਆ, ਚਲੋ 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 ਚਲੋ। ਕਿਹੜੇ ਵੇਲੇ ਦੇ ਖੁੱਲੇ ਫਿਰਦੇ, ਚਲੋ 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 ਆਂਦੇ।
ਚਲੋ ਆਪਦੇ ਆਪਦੇ ਖੁੱਡਿਆਂ 'ਚ ਅੱਡ ਅੱਡ ਬੰਦ ਕਰੇ ਹੁੰਦੇ ਨੇ ਇਹ। ਚਲੋ ਵੜਦੇ ਨੇ। ਚੱਲ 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 ਚੱਲ, ਆਪੋ ਆਪਦੇ ਖੁੱਡਿਆਂ 'ਚ ਵੜ ਜਾਣਾ ਇਹਨਾਂ ਨੇ ਹੁਣ। ਚੱਲ, ਦੋ ਭੱਜ ਗਏ ਪਰੇ। ਇੱਧਰ ਆਇਆ ਦੇ, ਉਹਨੇ ਆਂਡਾ ਦੇਣਾ ਹਲੇ, ਉੱਥੇ ਦਿੰਦੀ ਹੁੰਦੀ ਆ ਆਂਡਾ, ਤਾਂ ਹੀ ਵੜ ਗਈ ਉੱਥੇ। ਚਲੋ ਤੁਸੀਂ ਵੀ ਚਲੋ, ਚਲੋ ਖੁੱਡੇ 'ਚ। ਹਾਂ, ਫੇਰ ਬਾਹਰ ਦੇਖ ਕੇ ਨਿਕਲ ਕੇ ਦੇਖਣ ਲੱਗ ਗਈ, ਵਿੱਚ ਵੜ ਜਾ। ਚੱਲ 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 ਚੱਲ, ਚਲੋ ਖੁੱਡੇ। ਇਹੀ ਨਹੀਂ ਲੋਟ ਆਉਂਦੇ। ਖੜ ਜਾਓ ਹੁਣ ਤੁਸੀਂ ਵੀ, ਨਿਕਲ ਜਾਓ ਬਾਹਰ। ਇੰਨੇ ਸ਼ੈਤਾਨ ਨੇ। ਚੱਲ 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 ਚੱਲ, ਚਲੋ ਕੁੜੇ।
ਹੈਲੋ ਗਾਇਸ, ਕਿਵੇਂ ਆ ਤੁਸੀਂ ਸਾਰੇ? ਇੱਧਰ ਆਪਣਾ ਸਰਾਣਾ, ਇੱਧਰ ਆਪਣੇ ਕੱਪੜੇ, ਉਧਰ ਆਪਣੇ ਗਰਾਊਂਡ 'ਚ ਕਬੱਡੀ ਦਾ ਟੂਰਨਾਮੈਂਟ ਚੱਲਦਾ ਹੈ।
ਬਣਾ ਕੇ ਨਹੀਂ ਲੈ ਕੇ ਆਇਆ ਨਾ, ਲੈ ਕੇ ਨਹੀਂ ਗਿਆ ਹਰੇ ਫੋਨ ਇਹ। ਇਹਨੂੰ ਲੱਗਿਆ ਹੀ ਹੁਣ ਭੁੱਖ, ਇਹ ਲੈਣਾ ਆ ਪੈਸੇ। ਲਓ ਜੀ, ਕੀ ਖਾਣਾ, ਕੀ ਖਾਣਾ? ਹੈਲੋ ਗਾਇਸ, ਕੀ ਖਾਣਾ ਹੈ? ਹਵਾ ਕਿੰਨੀ ਸੋਹਣੀ ਲੱਗਦੀ ਅੱਜ ਹਨਾ, ਵਧੀਆ ਲੱਗਦੀ ਹੈ। ਲਓ ਜੀ, ਮਾਰ ਦਈਏ ਟੈਹਾਂ ਆਪਾਂ। ਲਾ ਲਿਆਂਦੇ ਇੰਨੇ ਸਾਰੇ ਕੱਪੜੇ, ਉਹ ਮੀਂਹ ਪੈਣ ਕਰਕੇ ਨਾ ਇਕੱਠੇ ਕਰਕੇ ਰੱਖੇ ਹੋਏ ਸੀਗੇ। ਅੱਜ ਧੁੱਪਾਂ ਨਿਕਲੀ ਆ, ਕੱਲ ਵੀ ਮੀਂਹ ਸੀਗਾ, ਪਰਸੋਂ ਦੇ ਧੋਤੇ ਹੋਏ ਨੇ। ਕੱਲ ਮੀਂਹ ਪੈ ਰਿਹਾ ਸੀਗਾ, ਥੋੜ੍ਹੀ ਥੋੜ੍ਹੀ ਕਣੀਆਂ ਬਸ ਸਾਰੀ ਦਿਹਾੜੀ ਪਈ ਗਈਆਂ ਨੇ, ਕੱਪੜੇ ਸੁੱਕਣੇ ਨਹੀਂ ਪਾਏ ਹੈਗੇ। ਫਿਰ ਮੈਨੂੰ ਐ ਸੀਗਾ ਵੀ ਕਦੇ ਅੰਦਰ ਕਰ ਲਓ ਕਦੇ ਬਾਹਰ, ਇਦਾਂ ਹੀ ਹੋਈ ਜਾਂਦਾ ਫਿਰ। ਫਿਰ ਕੱਲ ਮੈਂ ਕੱਢੇ ਹੀ ਨਹੀਂ ਬਾਹਰ। ਕੱਲ ਦਾ ਹੱਥਾਂ ਤੱਕ ਬਸ ਇਦਾਂ ਹੀ ਕਣੀਆਂ ਕਰੇ, ਕਦੇ ਹਟ ਗਈਆਂ ਕਦੇ ਪੈ ਗਈਆਂ, ਐਂ ਹੋਈ ਗਈਆਂ। ਤੇ ਅੱਜ ਫਿਰ ਸਮਾਰ ਕੇ ਧੁੱਪਾਂ ਲਵਾਈ ਉਹਨਾਂ ਨੂੰ, ਬਸ ਹੁਣ ਰੱਖ ਦਾਂਗੇ। ਹਵਾ ਬਹੁਤ ਵਧੀਆ ਲੱਗ ਰਹੀ ਹੈ, ਠੰਡੀ ਠੰਡੀ। ਬਸ ਹੁਣ ਜੇ ਅੱਜ ਏਕੜ ਧੁੱਪਾਂ ਪੈ ਗਈ, ਕੱਲ ਨੂੰ ਵੀ ਪੈ ਗਈ, ਬਸ ਫੇਰ ਗਰਮੀ ਹੋ ਜਾਣੀ ਉੱਪਰ। ਮੌਸਮ ਦੇਖੋ ਕਿੰਨਾ ਵਧੀਆ, ਬੱਦਲ ਜਿਹਾ, ਬੱਦਲਵਾਈ ਬਣੀ ਪਈ ਹੈ, ਨੀਲਾ ਨੀਲਾ ਆਸਮਾਨ ਜਿਹਾ ਹੋਇਆ ਪਿਆ, ਚਿੱਟੇ ਚਿੱਟੇ ਵਿੱਚ ਬੱਦਲ, ਉਧਰ ਪਹਾੜ ਜਿਹੇ ਬਣੇ ਪਏ ਨੇ। ਅੱਜ ਉੱਥੇ ਪਤਾ ਨਹੀਂ ਆਹ ਗਰਾਊਂਡ ਦੇ ਆਵਾਜ਼ ਆਉਂਦੀ ਹੈ ਤਾਂ ਕਰਕੇ ਜਿਹੜੇ ਉਹ ਰਾਸ ਵਾਲੇ, ਅੱਜ ਆਵਾਜ਼ ਨਹੀਂ ਆ ਰਹੀ ਰਾਸ ਵਾਲੇ ਬਾਬਾ ਜੀ ਦੀ ਉੱਥੇ ਜਿਹੜਾ ਹੁੰਦਾ, ਪਤਾ ਨਹੀਂ ਬੰਦ ਹੋ ਗਿਆ ਉਹ, ਪਰ ਐਸਾ ਨਹੀਂ ਹੁੰਦਾ ਹੈਗਾ। ਹਾਲੇ ਤਾਂ ਅੱਜ ਮੁੜਦੇ ਹੋਣਗੇ, ਕੱਲ ਮੁੜੇ ਹੋਣੇ ਆ ਕੁਛ ਨਹੀਂ, ਕੱਲ ਹੋਲਾ ਮਹੱਲਾ ਸੀ, ਅੱਜ ਮੁੜਨ ਲੱਗ ਗਏ ਹੋਣੇ ਨੇ ਵਾਪਸੀ।
ਆ ਵੀ ਰੇਡੀਓ ਜਿਹਾ ਬੰਦ ਹੋ ਗਿਆ, ਪਤਾ ਨਹੀਂ ਕਾਹਤੇ ਕੁਛ ਕਰਨ ਲੱਗ ਗਿਆ। ਲਓ ਜੀ, ਆਪਾਂ ਮਾਰ ਲਈਏ ਟਾਈਮ, ਵੀਡੀਓ ਲੰਬੀ ਹੋ ਜਾਣੀ ਆ, ਫਿਰ ਮਿਲਦੇ। ਮੇਰੀ ਆਵਾਜ਼ ਕਿਵੇਂ ਸੁਣੋਗੇ? ਲਓ ਜੀ, ਆਪਾਂ ਵੱਢ ਰਹੇ ਹਾਂ ਪੱਠੇ। ਪੱਠੇ ਵੱਢਣ ਨੂੰ ਅੱਜ ਹੋ ਗਏ ਲੇਟ, ਫਿਰ ਟੂਰਨਾਮੈਂਟ ਦੇਖੀ ਗਏ ਨੇ, ਹੁਣ ਲੱਗੇ ਹੋਏ ਨੇ ਫਟਾਫਟ ਪੱਠੇ ਵੱਢਣ। ਦੋ ਭਰੀਆਂ ਸਿੱਟਿਆਂ ਦੀ, ਇੱਕ ਹੋਰ ਆ।
ਲੋਈ ਧਨੀਆ ਖਾਂਦੀ ਹੈ ਸਾਡੀ ਲੋਈ। ਲੋਈ ਦਿਖਾ ਦੇ।
ਲੈ, ਉਹ ਧਨੀਆ ਖਾ ਗਈ,
ਲੋਈ ਦਿਖਾ ਦੇ।
ਧਨੀਆ ਖਾ ਰਹੀ ਹੈ।
ਓਏ ਇੱਧਰ ਆ ਜਾ, ਆ ਜਾ, ਇੱਧਰ ਆ ਜਾ। ਉਰੇ ਕੱਖ ਥੋੜਾ। ਉਰੇ ਆ ਜਾ, ਇੱਧਰ ਆ ਜਾ, ਉਰੇ ਆ ਜਾ। ਕਰਦਾ ਬੰਦ।
ਲਓ ਜੀ, ਆਪਣਾ ਸਹਿਜਪ੍ਰੀਤ ਹੁਣ ਆਇਆ, ਸਵੇਰ ਦਾ ਉੱਥੇ ਲੱਗਿਆ ਹੋਇਆ ਸੀਗਾ ਗਰਾਊਂਡ ਦੇ ਵਿੱਚ। ਇਹਦੀ ਡਿਊਟੀ ਸੀਗੀ ਨੰਬਰ ਲਿਖਣ ਦੀ, ਸਕੋਰ ਲਿਖਦਾ ਸੀਗਾ ਉੱਥੇ ਕਾਪੀ ਲੈ ਕੇ। ਜ਼ਿੰਮੇਵਾਰ ਹੋ ਗਿਆ ਮੁੰਡਾ ਬਹੁਤ, ਹਰੇਕ ਖੇਡਾਂ ਦੇ ਵਿੱਚ ਇੱਦਾਂ ਕੁਛ ਨਾ ਕੁਛ ਕਰਦਾ ਹੀ ਰਹਿੰਦਾ ਇਹ, ਕੋਈ ਵੀ ਹੋਵੇ। ਮਿਲੋ ਜੀ ਸਹਿਜਪ੍ਰੀਤ ਨੂੰ।
ਲਿਖਦਾ ਸੀ।
ਹਾਂ, ਨੰਬਰ ਲਿਖਦਾ ਤੀ ਤੇ ਇਹ ਮਿਲਿਆ ਇਹਨੂੰ ਸਨਮਾਨ ਚਿੰਨ੍ਹ। ਕੀ ਇਸ ਸੰਤ ਬਾਬਾ ਸੁੰਦਰ ਦਾਸ ਜੀ ਦਾ ਸਰੂਪ ਆ। 16 ਮਾਰਚ 2024 ਕਬੱਡੀ ਟੂਰਨਾਮੈਂਟ ਪਿੰਡ ਤੱਖਰਾਂ ਹੈ।
ਨਾ।
ਹੈ।
ਲਾਈਵ ਵੀ ਚੱਲਦਾ ਤਾ।
ਕਿਹਦੇ ਚੈਨਲ ਤੇ ਚੱਲਦਾ ਲਾਈਵ?
ਆਹ ਏ ਕਿੱਥੇ ਲਿਖਿਆ ਹੋਇਆ?
ਲਾਈਵ ਜੱਸੂ ਮੈਨੂੰ ਕਹੀ ਗਿਆ
ਹਾਂ, 24 ਬੰਬ ਟੀਵੀ।
24 ਬੰਬ ਟੀਵੀ ਦੇਖ ਹੈ।
ਆ ਦੇ। ਆ ਦੇ ਇੱਥੇ।
ਅੱਛਾ, ਲਓ ਜੀ, ਇਹ ਕਾਰਟ ਆ, ਇਹਦੇ ਉੱਤੇ ਲਾਈਵ ਚੱਲਦਾ ਸੀਗਾ। ਜੇ ਕਿਸੇ ਨੇ ਦੇਖਣਾ ਹੋਇਆ ਟੂਰਨਾਮੈਂਟ, ਕਬੱਡੀ ਟੂਰਨਾਮੈਂਟ, ਤਾਂ ਲਾਈਵ ਦੇਖ ਸਕਦਾ। ਤੇ ਇਹਦਾ ਸੀਗਾ ਉੱਥੇ ਥੱਕ ਕੇ ਦੇਖੋ ਕਿੰਨਾ ਸੋਹਣਾ ਹੈ ਨਾ ਬਾਬਾ ਜੀ ਦਾ ਸਰੂਪ, ਤੇ ਉੱਥੇ ਲੱਗਿਆ ਹੋਇਆ ਸੀਗਾ। ਤੇ ਹੁਣ ਥੱਕ ਗਿਆ, ਹੱਥ ਪੈਰ ਧੋਣ ਲੱਗਿਆ, ਤਾਂ ਹੀ ਨਹੀਂ ਸਵੇਰ ਦਾ ਘਰੇ ਆਇਆ। ਮੈਂ ਵੀ ਕਿਹਾ ਕਾਤੇ ਨਹੀਂ ਆ ਰਿਹਾ ਹੈਗਾ। ਇਹ ਉਰੇ ਖਿੱਚੀ ਹੋਈ ਆ ਹਨਾ ਆਪਣੇ ਕੁਟੀਆ ਚੋਂ। ਕੁਟੀਆ ਦੀ ਆ। ਲਓ ਜੀ, ਆਪਾਂ ਹੁਣ ਵੀਡੀਓ the and we ਇੱਥੇ ਹੀ ਕਰਦੇ ਆ। ਰੋਟੀ ਵਗੈਰਾ ਮੈਂ ਪਕਾ ਲਈ। ਲਓ ਜੀ, ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਆ। ਰੋਟੀ ਮੈਂ ਲਾ ਲਈ ਸੀ ਇਹਨਾਂ ਦੇ ਆਉਣ ਤੋਂ ਪਹਿਲਾਂ, ਤੇ ਦੁੱਧ ਧਰਿਆ ਹੋਇਆ ਇੱਥੇ ਮੇਰਾ ਕਰਮ। ਤੇ ਬਾਕੀ ਜੀ ਆਪਾਂ ਆਪਣੇ ਬਲੌਗ the and ਵੀ ਇੱਥੇ ਹੀ ਕਰਦੇ ਆ। ਜੇਕਰ ਬਲੌਗ ਪਸੰਦ ਆਇਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।